A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜਿਵੇਂ ਕਿ ਹੁਣ ਬਰਸਾਤਾਂ ਸ਼ੁਰੂ ਹੋ ਚੁੱਕੀਆਂ ਨੇ, ਇਸ ਵੇਲੇ ਅਸੀਂ ਕਮਿਊਨਿਟੀ ਹੈਲਥ ਸੈਂਟਰ ਕੁਰਾਲੀ ਦੇ ਵਿੱਚ ਖੜ੍ਹੇ ਹਾਂ। ਇੱਥੋਂ ਜੋ ਅੱਜ ਇੱਕ ਜਾਣਕਾਰੀ ਦਿੱਤੀ ਜਾ ਰਹੀ ਹੈ ਡੇਂਗੂ ਦੇ ਬਾਰੇ। ਸੋ ਡੇਂਗੂ ਦੇ ਬਾਰੇ ਇੱਥੇ ਅੱਜ ਇੱਕ ਰੈਲੀ ਵੀ ਕੱਢੀ ਜਾ ਰਹੀ ਹੈ ਤੇ ਜੋ ਡਾਕਟਰ ਨੇ ਉਹਨਾਂ ਦੀ ਸਲਾਹ ਵੀ ਦਿੱਤੀ ਜਾ ਰਹੀ ਹੈ। ਪੂਰੇ ਕੁਰਾਲੀ ਦੇ ਵਿੱਚ ਇਹ ਅੱਜ ਰੈਲੀ ਕੱਢ ਰਹੇ ਨੇ। ਸੋ ਡੇਂਗੂ ਦੀ ਜਾਣਕਾਰੀ ਦੇ ਲਈ ਸਾਡੇ ਇਹ DHIMAN CHANNEL ਦੇ ਨਾਲ ਜੁੜੇ ਰਹੋ। ਆਪਾਂ ਇੱਥੇ ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਤੁਹਾਨੂੰ ਇਸ ਰੈਲੀ ਦੀਆਂ ਝਲਕੀਆਂ ਵੀ ਦਿਖਾਉਂਦੇ ਆ। ਜੀ ਡਾਕਟਰ ਸਾਹਿਬ, ਅੱਜ ਜੋ ਇਹ ਰੈਲੀ ਵੀ ਕੱਢ ਰਹੇ ਹੈ ਡੇਂਗੂ ਦੇ ਬਾਰੇ, ਸੋ ਇਹ ਡੇਂਗੂ ਦਾ ਕੀ ਮਹੱਤਵ?
डेंगू ये बरसातों के सीज़न में बीमारी हो जाती है, मच्छरों से फैलती है। जहाँ भी कहीं पानी खड़ा होता है, उसको कई दिन खड़ा रहता है, उसमें डेंगू के लार्वा ग्रो कर जाते हैं और वो एडीज़ मॉस्किटो के थ्रू वो फैलने की बीमारी, जैसे काटता है किसी को मच्छर तो फैलने का रिस्क रहता है। तो इसकी यही हिदायत दी जाती है कि अपना कहीं पानी ना खड़ा हो, कोई टायर में पानी ना, कूलर साफ़ करें अपने हर हफ्ते, और कहीं भी छत पे कोई बारिश का पानी कहीं भी खड़ा है तो उसकी सफाई रेगुलर बेसिस पे हो। इसकी चेकिंग भी करती है हमारी टीम, चेकिंग करती है इसकी रेगुलर बेसिस पे। बाकी कोई बुखार वगैरह कांपा चढ़ता है किसी पेशेंट को, वो hospital में तुरंत आके अपना इलाज कराएं। सारे टेस्ट यहाँ पे फ्री उपलब्ध है। ठीक है, thank you, thank you.
ਹਾਂਜੀ, ਅਸੀਂ ਕੁਰਾਲੀ ਸ਼ਹਿਰ ਨਿਵਾਸੀਆਂ ਨੂੰ ਅੱਜ ਡੇਂਗੂ ਤੋਂ ਬਚਾਓ ਬਾਰੇ ਰੈਲੀ ਕੱਢ ਰਹੇ ਹਾਂ। ਸਿਵਲ ਸਰਜਨ ਜੀ ਮੋਹਾਲੀ ਅਤੇ ਐਸਐਮਓ ਬੂਥਗੜ੍ਹ ਅਤੇ ਐਸਐਮਓ ਕੁਰਾਲੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੇਂਗੂ ਦੇ ਬੁਖਾਰ ਦੇ ਲੱਛਣ ਅਤੇ ਡੇਂਗੂ ਤੋਂ ਬਚਾਓ ਬਾਰੇ ਰੈਲੀ ਕੱਢ ਰਹੇ ਹਾਂ ਅਤੇ ਜਿੱਥੇ ਸਾਫ਼ ਪਾਣੀ ਖੜਾ ਹੁੰਦਾ ਹੈ, ਉੱਥੇ ਡੇਂਗੂ ਬੁਖਾਰ ਦਾ ਮੱਛਰ ਪੈਦਾ ਹੁੰਦਾ ਹੈ। ਹਰ ਸ਼ੁੱਕਰਵਾਰ ਡੇਂਗੂ ਦੇ ਵਾਰ, ਹਰ ਸ਼ੁੱਕਰਵਾਰ ਡੇਂਗੂ ਦੇ ਵਾਰ, ਹਰ ਸ਼ੁੱਕਰਵਾਰ ਡੇਂਗੂ ਦੇ ਵਾਰ।
ਹਾਂਜੀ ਸਰ, ਅੱਜ ਜੋ ਇਹ ਰੈਲੀ ਕੱਢੀ ਜਾ ਰਹੀ ਹੈ ਆਪਣਾ hospital ਦੇ ਵਿੱਚੋਂ, ਕਿਸ ਸੰਬੰਧ ਦੇ ਵਿੱਚ ਹੈ?
ਸਰ, ਇਹ ਨਾ ਸਾਡੇ ਡਾਕਟਰ ਦਵਿੰਦਰ ਕੁਮਾਰ ਪੁਰੀ ਸਿਵਲ ਸਰਜਨ ਸਾਹਿਬ ਅਤੇ ਡਾਕਟਰ ਸੁਭਾਸ਼ ਕੁਮਾਰ ਡੀਐਚਓ ਸਾਹਿਬ ਸਿਵਲ ਸਰਜਨ ਮੋਹਾਲੀ ਤੇ ਡਾਕਟਰ ਅਲਕਜੋਤ ਕੌਰ ਐਸਐਮਓ ਪੀਐਚਸੀ ਬੂਥਗੜ੍ਹ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਰੈਲੀ ਕੱਢ ਰਹੇ ਹਾਂ।
ਜੀ।
ਤੇ ਇਹਦੇ ਵਿੱਚ ਇਹੀ ਹੈਗਾ ਵੀ ਅਸੀਂ ਕੁਰਾਲੀ ਦੇ ਨਿਵਾਸੀਆਂ ਨੂੰ ਰੈਲੀ ਦੇ ਦੌਰਾਨ ਦੱਸਾਂਗੇ ਕਿ ਡੇਂਗੂ ਦਾ ਮਤਲਬ ਬੁਖਾਰ ਕਿਵੇਂ ਹੁੰਦਾ ਹੈਗਾ ਤੇ ਕਿੱਥੇ ਕਿੱਥੇ ਹੁੰਦਾ ਤੇ ਇਹਦਾ ਕੀ ਟ੍ਰੀਟਮੈਂਟ ਹੈਗਾ।
ਜੀ, ਸੋ ਇਹਦੀ ਦਵਾਈ ਵਗੈਰਾ ਵੀ ਛਿੜਕੀ ਜਾਊਗੀ?
ਸਰ, ਪਤਾ ਕੀ ਆ, ਜੇ ਕੋਈ ਡੇਂਗੂ ਦਾ ਕੇਸ ਪੋਜ਼ਿਟਿਵ ਨਿਕਲ ਆਉਂਦਾ ਹੈਗਾ ਤਾਂ ਉੱਥੇ ਅਸੀਂ ਇਹਦੀ ਹੈਲਥ ਡਿਪਾਰਟਮੈਂਟ ਵੱਲੋਂ ਇਹਦੀ ਸਪਰੇਅ ਕੀਤੀ ਜਾਂਦੀ ਹੈਗੀ ਹੈ।
ਜੀ।
ਤੇ ਨਾਲ ਕਮੇਟੀ ਵਾਲੇ ਵੀ ਡੇਲੀ ਫੋਗਿੰਗ ਕਰ ਰਹੇ ਆ।
ਜੀ, ਸੋ ਅੱਜ ਇਹ ਰੈਲੀ ਪੂਰੇ ਸ਼ਹਿਰ 'ਚ ਕੱਢੀ ਜਾਊਗੀ?
ਹਾਂਜੀ ਹਾਂਜੀ, ਇਹਦਾ ਅਸੀਂ ਪਲਾਨ ਬਣਾਇਆ ਹੋ ਗਿਆ, ਉਸ ਰੂਟ ਦੇ ਅਕੋਰਡਿੰਗ ਅਸੀਂ ਇਹ ਰੈਲੀ ਕੱਢਾਂਗੇ।
ਜੀ, ਧੰਨਵਾਦ।
ਓਕੇ, thank you ਜੀ।
ਹਾਂਜੀ ਡਾਕਟਰ ਸਾਹਿਬ, ਅੱਜ ਇਹ ਰੈਲੀ ਕੱਢੀ ਜਾ ਰਹੀ ਹੈ ਜੋ ਡੇਂਗੂ ਦੇ ਬਾਰੇ, ਸੋ ਇਹ ਡੇਂਗੂ ਦੇ ਕੀ ਲੱਛਣ ਹੈ, ਮਤਲਬ ਕਿ ਕੀ ਇਹਦਾ ਇਲਾਜ ਹੈ?
ਡੇਂਗੂ ਦਾ ਮੁੱਖ ਲੱਛਣ ਹੈ ਤੇਜ਼ ਬੁਖਾਰ, ਸਿਰ ਦਰਦ, ਮਾਸਪੇਸ਼ੀਆਂ 'ਚ ਦਰਦ, ਚਮੜੀ ਤੇ ਲਾਲ ਦਾਣੇ ਹੋਣਾ, ਇਸ ਤੋਂ ਇਲਾਵਾ ਅੱਖਾਂ ਦੇ ਪਿੱਛੇ ਦਰਦ ਹੋਣਾ। ਤੇ ਇਹਦਾ ਮੇਨ ਇਲਾਜ ਇਹੀ ਹੈ ਕਿ ਸਿਰਫ ਔਰ ਸਿਰਫ ਪੈਰਾਸੀਟਾਮੋਲ ਦੀ ਗੋਲੀ, ਕਿਸੇ ਝੋਲਾ ਛਾਪ ਡਾਕਟਰ ਦੇ ਪਿੱਛੇ ਲੱਗ ਕੇ ਕੋਈ ਹੋਰ ਗੋਲੀ ਲੈਣੀ ਨਹੀਂ। ਪਾਣੀ ਚੰਗੀ ਤਰ੍ਹਾਂ ਪੀਣਾ। ਸਾਡੇ ਹਸਪਤਾਲ 'ਚ ਡੇਂਗੂ ਦਾ ਟੈਸਟ ਵੀ ਮੁਫਤ ਹੈਗਾ ਤੇ ਇਹਦਾ ਇਲਾਜ ਵੀ ਮੁਫਤ ਹੋ ਰਿਹਾ। ਤੇ ਆਪਣੇ ਜੇ ਪੈਰਾਸੀਟਾਮੋਲ ਦੀ ਗੋਲੀ ਲੈ ਕੇ ਨਹੀਂ ਫਰਕ ਪੈਂਦਾ ਤੇ ਹਸਪਤਾਲ ਦੇ ਡਾਕਟਰ ਨੂੰ ਦਿਖਾਣਾ ਤਾਂ ਕਿ ਉਹਦਾ ਇਲਾਜ ਚੰਗੀ ਤਰ੍ਹਾਂ ਕੀਤਾ ਜਾ ਸਕੇ।
ਜੀ, thank you.
Okay.
ਹਾਂਜੀ ਡਾਕਟਰ ਸਾਹਿਬ, ਅਗਰ ਕਿਸੇ ਨੂੰ ਡੇਂਗੂ ਹੋ ਜਾਂਦਾ, hospital ਦੇ ਵਿੱਚ ਆ ਜਾਂਦਾ ਹੈ, ਫੇਰ ਮਤਲਬ ਕਿ ਉਹਦਾ ਕੀ ਇਲਾਜ ਹੈ?
ਡੇਂਗੂ ਦੇ ਇਲਾਜ ਦੇ ਲਈ ਆਪਾਂ ਇੱਥੇ ਸਪੈਸ਼ਲ ਪ੍ਰਬੰਧ ਕਰ ਰੱਖੇ ਨਾ, 8 ਬੈੱਡ ਲਗਾ ਰੱਖੇ ਆ, ਸਪੈਸ਼ਲ ਡੇਂਗੂ ਵਾਰਡ ਬਣਾ ਰੱਖਿਆ ਹੈ। ਦਵਾਈਆਂ ਵਗੈਰਾ ਸਾਰਾ ਪ੍ਰਬੰਧ ਹੈਗਾ, ਟੈਸਟਾਂ ਦੀ ਸਾਰੀਆਂ ਕਿੱਟ ਸਾਡੇ ਕੋਲ ਮੁਕੰਮਲ ਹੈਗੀਆਂ, ਪੂਰੇ ਸਹੀ ਕੁਆਂਟੀਟੀ ਦੇ ਵਿੱਚ ਹੈਗੀਆਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਣ ਦੀ ਕੋਈ ਉਮੀਦ ਹੈ ਨਹੀਂ ਸਾਨੂੰ। ਹਰ ਤਰ੍ਹਾਂ ਨਾਲ ਪੂਰਾ ਚੰਗੀ ਤਰ੍ਹਾਂ ਇਲਾਜ ਕੀਤਾ ਜਾਵੇਗਾ।
ਜੀ, ਸੋ ਇਹ ਮਤਲਬ ਕਿ ਕਿੱਥੇ ਕਿੱਥੇ ਪਾਇਆ ਜਾਂਦਾ ਹੈ, ਇਹਦੇ ਕਿਵੇਂ ਪਾਇਆ ਜਾਂਦਾ ਇਹ ਡੇਂਗੂ?
ਡੇਂਗੂ ਦੇ ਜਿਹੜੇ ਮੱਛਰ ਹੈ ਉਹ ਅੱਜ ਕੱਲ੍ਹ ਜਿਵੇਂ ਜੁਲਾਈ ਅਗਸਤ ਝੋਨੇ ਬੀਜਣ ਦਾ ਟਾਈਮ ਹੈ, ਪਾਣੀ ਬਹੁਤ ਇਕੱਠਾ ਹੁੰਦਾ ਹਰ ਜਗ੍ਹਾ, ਮੀਂਹ ਪੈਣ ਤੇ ਉਸ ਨਾਲ ਹਰ ਜਗ੍ਹਾ ਡੇਂਗੂ ਦਾ ਜਿਹੜਾ ਮੱਛਰ ਉਹ ਖਾਸ ਕਰ ਸਾਫ਼ ਪਾਣੀ ਦੇ ਵਿੱਚ ਜ਼ਿਆਦਾਤਰ ਪਾਇਆ ਜਾਂਦਾ। ਜਿਵੇਂ ਸਾਨੂੰ ਤੇ ਆਪਣੇ ਕੂਲਰਾਂ ਦਾ ਪਾਣੀ ਹਰ ਹਫ਼ਤੇ ਚੇਂਜ ਕਰਨਾ ਚਾਹੀਦਾ ਤੇ ਸ਼ੁੱਕਰਵਾਰ ਨੂੰ ਅਸੀਂ ਡਰਾਈ ਡੇ ਮੰਨਦੇ ਹਾਂ, ਜਿਸ ਦਿਨ ਸ਼ੁੱਕਰਵਾਰ ਨੂੰ ਸਾਰੇ ਆਪਣੇ ਕੂਲਰਾਂ ਦਾ ਪਾਣੀ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਆਸ-ਪਾਸ ਜਿੰਨਾ ਵੀ ਥੋੜ੍ਹਾ ਬਹੁਤ ਪਾਣੀ ਇਕੱਠਾ ਹੋਇਆ ਉਹਨੂੰ ਆਪਾਂ ਕੱਢ ਕੇ ਤਾਂ ਕਿ ਉੱਥੇ ਮੱਛਰ ਨਾ ਪਣਪਣ ਤੇ ਡੇਂਗੂ ਨਾ ਫੈਲੇ, ਇਹ ਸਾਰੀ ਕਾਰਵਾਈ ਕਰਨੀ ਚਾਹੀਦੀ।
ਜੀ, ਧੰਨਵਾਦ।
ਹੈਲਥ ਡਿਪਾਰਟਮੈਂਟ ਵੱਲੋਂ ਮੁਹਿੰਮ ਚਲਾਈ ਗਈ ਹੈ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਕਿਉਂਕਿ ਆਪਾਂ ਨੇ ਹਰ ਸ਼ੁੱਕਰਵਾਰ ਨੂੰ ਆਪਣੇ ਕੂਲਰਾਂ, ਗਮਲਿਆਂ, ਫਰਿੱਜਾਂ ਦੀਆਂ ਟਰੇਆਂ ਨੂੰ ਖਾਲੀ ਕਰਕੇ ਸੁਕਾ ਕੇ ਤਾਂ ਉਹਦੇ ਵਿੱਚ ਪਾਣੀ ਭਰਨਾ ਹੈ। ਡੇਂਗੂ ਦਾ ਟੈਸਟ ਅਤੇ ਡੇਂਗੂ ਦਾ ਇਲਾਜ ਸਰਕਾਰੀ ਹਸਪਤਾਲ ਵਿੱਚ ਮੁਫਤ ਕੀਤਾ ਜਾਂਦਾ ਹੈ। ਬੁਖਾਰ ਹੋਣ ਦੀ ਸੂਰਤ ਵਿੱਚ ਕਿਸੇ ਪ੍ਰਾਈਵੇਟ ਡਾਕਟਰ ਕੋਲ ਜਾਂ ਆਪਣੇ ਆਪ ਇਲਾਜ ਨਾ ਕਰੋ, ਹਸਪਤਾਲ ਵਿੱਚ ਆਓ, ਡੇਂਗੂ ਦਾ ਟੈਸਟ ਅਤੇ ਇਲਾਜ ਮੁਫਤ ਕੀਤਾ ਜਾਂਦਾ ਹੈ। ਅਸੀਂ ਕੁਰਾਲੀ ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਹੁਣ ਡੇਂਗੂ ਦਾ ਸੀਜ਼ਨ ਚੱਲ ਰਿਹਾ ਹੈ। ਡੇਂਗੂ ਬੁਖਾਰ ਤੋਂ ਬਚਾਓ ਅਤੇ ਲੱਛਣਾਂ ਦੇ ਤਰੀਕੇ। ਡੇਂਗੂ ਬੁਖਾਰ ਦੇ ਲੱਛਣ: ਤੇਜ਼ ਬੁਖਾਰ, ਸਿਰ ਦਰਦ, ਮਾਸਪੇਸ਼ੀਆਂ ਤੇ ਜੋੜਾਂ ਵਿੱਚ ਦਰਦ। ਡੇਂਗੂ ਤੋਂ ਬਚਾਓ, ਜਿੱਥੇ ਸਾਫ਼ ਪਾਣੀ ਖੜਾ ਹੁੰਦਾ ਹੈ ਉੱਥੇ ਡੇਂਗੂ ਵਾਲਾ ਮੱਛਰ ਪੈਦਾ ਹੁੰਦਾ ਹੈ। ਇਸ ਕਰਕੇ ਆਪਣੇ ਕੂਲਰਾਂ, ਗਮਲਿਆਂ, ਫਰਿੱਜਾਂ ਦੀਆਂ ਟਰੇਆਂ ਨੂੰ ਹਫ਼ਤੇ 'ਚ ਇੱਕ ਵਾਰ ਖਾਲੀ ਕਰਕੇ ਸੁਕਾਓ। ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਹਰ ਸ਼ੁੱਕਰਵਾਰ। ਅੱਜ ਕੁਰਾਲੀ ਸ਼ਹਿਰ ਵਿੱਚ ਡੇਂਗੂ ਤੋਂ ਬਚਾਓ ਬਾਰੇ ਰੈਲੀ ਕੱਢ ਰਹੇ ਹਾਂ।
ਡੇਂਗੂ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਡੇਂਗੂ ਤੋਂ ਬਚਾਅ ਵਾਸਤੇ ਆਪਾਂ ਸਾਫ਼ ਪਾਣੀ ਕਿਤੇ ਵੀ ਇਕੱਠਾ ਨਾ ਹੋਣ ਦਈਏ। ਆਪਣੇ ਕੂਲਰਾਂ, ਗਮਲਿਆਂ, ਹੋਰ ਜੋ ਪਾਣੀ ਵਾਲੇ ਡਰੰਮ, ਇਹਨਾਂ ਨੂੰ ਹਫ਼ਤੇ 'ਚ ਇੱਕ ਵਾਰ ਖਾਲੀ ਕਰਕੇ ਸੁਕਾਈਏ। ਡੇਂਗੂ ਤੋਂ ਬਚਾਅ ਬਾਰੇ ਰੈਲੀ ਕੱਢ ਰਹੇ ਹਾਂ। ਸਿਵਲ ਸਰਜਨ ਜੀ ਮੋਹਾਲੀ ਅਤੇ ਐਸਐਮਓ ਬੂਥਗੜ੍ਹ ਅਤੇ ਐਸਐਮਓ ਕੁਰਾਲੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੇਂਗੂ ਦੇ ਬੁਖਾਰ ਦੇ ਲੱਛਣ ਅਤੇ ਡੇਂਗੂ ਤੋਂ ਬਚਾਅ ਬਾਰੇ ਰੈਲੀ ਕੱਢ ਰਹੇ ਹਾਂ ਅਤੇ ਜਿੱਥੇ ਸਾਫ਼ ਪਾਣੀ ਖੜਾ ਹੁੰਦਾ ਹੈ, ਉੱਥੇ ਡੇਂਗੂ ਬੁਖਾਰ ਦਾ ਮੱਛਰ ਪੈਦਾ ਹੁੰਦਾ ਹੈ। ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਆਪਣੇ ਕੂਲਰਾਂ, ਗਮਲਿਆਂ, ਫਰਿੱਜਾਂ ਦੀਆਂ ਟਰੇਆਂ ਨੂੰ ਹਫ਼ਤੇ 'ਚ ਇੱਕ ਵਾਰ ਖਾਲੀ ਕਰਕੇ ਸੁਕਾਓ। ਇਸ ਕਰਕੇ ਹੈਲਥ ਡਿਪਾਰਟਮੈਂਟ ਵੱਲੋਂ ਮੁਹਿੰਮ ਚਲਾਈ ਗਈ ਹੈ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਕਿਉਂਕਿ ਆਪਾਂ ਨੇ ਹਰ ਸ਼ੁੱਕਰਵਾਰ ਨੂੰ ਆਪਣੇ ਕੂਲਰਾਂ, ਗਮਲਿਆਂ, ਫਰਿੱਜਾਂ ਦੀਆਂ ਟਰੇਆਂ ਨੂੰ ਖਾਲੀ ਕਰਕੇ ਸੁਕਾ ਕੇ ਤਾਂ ਉਹਦੇ ਵਿੱਚ ਪਾਣੀ ਭਰਨਾ ਹੈ। ਡੇਂਗੂ ਦਾ ਟੈਸਟ ਅਤੇ ਡੇਂਗੂ ਦਾ ਇਲਾਜ ਸਰਕਾਰੀ ਹਸਪਤਾਲ ਵਿੱਚ ਮੁਫਤ ਕੀਤਾ ਜਾਂਦਾ ਹੈ। ਬੁਖਾਰ ਹੋਣ ਦੀ ਸੂਰਤ ਵਿੱਚ ਕਿਸੇ ਪ੍ਰਾਈਵੇਟ ਡਾਕਟਰ ਕੋਲ ਜਾਂ ਆਪਣੇ ਆਪ ਇਲਾਜ ਨਾ ਕਰੋ, ਹਸਪਤਾਲ ਵਿੱਚ ਆਓ, ਡੇਂਗੂ ਦਾ ਟੈਸਟ ਅਤੇ ਇਲਾਜ ਮੁਫਤ ਕੀਤਾ ਜਾਂਦਾ ਹੈ।